ਦੇਖੋ, ਹੁਣ ਜਦੋਂ ਆਮ ਆਦਮੀ ਪਾਰਟੀ ਤਰਨਤਾਰਨ ਦੇ ਵਿੱਚ ਹਾਰ ਰਹੀ ਹੈ ਤੇ ਅਕਾਲੀ ਦਲ ਜਿੱਤ ਰਿਹਾ, ਤਾਂ ਹਾਰਨ ਵਾਲੇ ਜਿੱਤਣ ਵਾਲਿਆਂ ਤੇ ਪਰਚੇ ਕਰਨ ਲੱਗੇ ਹੋਏ ਨੇ।
ਸਾਰਿਆਂ ਨੂੰ ਬੈਠਣ ਦਾ ਕਿਰਪਾ ਕਰਕੇ ਬੈਠੋ। ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਕਿਰਪਾ ਕਰਕੇ ਆ ਬੱਚੇ ਜਿਹੜੇ ਬੈਠੋ, ਬਹਿ ਕੇ ਸਾਹਮਣੇ ਬਹਿ
ਪਰ ਮੈਂ ਦੱਸਣਾ ਚਾਹੁੰਦਾ, ਇਹ ਤੁਹਾਡੇ ਪਰਚਿਆਂ ਦੇ ਨਾਲ ਤੁਹਾਡੇ ਜਿਵੇਂ ਕੱਲ੍ਹ ਦੇ ਅਕਾਲੀ ਦਲ ਦੇ ਆਗੂ ਨੂੰ ਚੁੱਕ ਚੁੱਕ ਕੇ ਥਾਣੇ ਵਿੱਚ ਸੁੱਟਿਆ ਜਾ ਰਿਹਾ, ਇਹਦੇ ਨਾਲ ਅਕਾਲੀ ਦਲ ਦੇ ਜਿਹੜੇ ਆਗੂ ਨੇ ਪਿੰਡ ਪਿੰਡ ਡਰਨ ਵਾਲੇ ਨੇ, ਕੱਲੇ ਕੱਲੇ ਪਿੰਡ ਅਕਾਲੀ ਦਲ ਨੇ ਮੋਰਚਾ ਸਾਂਭਿਆ ਹੋਇਆ ਤੇ ਅੱਜ ਆਮ ਆਦਮੀ ਪਾਰਟੀ ਦੇ ਹਾਲਾਤ ਬਣ ਗਏ ਨੇ।
ਜਾਓ। ਬਹੁਤ ਹੀ
ਰਾਤ ਤਿੰਨ ਚਾਰ ਆਗੂ ਤੇ ਫੇਰ ਪਰਚਾ ਕਰਕੇ, ਝੂਠੇ ਸੁੱਚੇ ਪਰਚੇ ਕਰਕੇ ਇੱਥੇ ਤਰਨਤਾਰਨ ਚੱਕਿਆ ਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ
ਅੱਜ ਕੱਲਾ ਤਰਨਤਾਰਨ ਨਹੀਂ, ਆਮ ਆਦਮੀ ਪਾਰਟੀ ਵਾਲਿਓ ਧਿਆਨ ਨਾਲ ਸੁਣ ਲਓ, ਪੂਰਾ ਪੰਜਾਬ ਤੁਹਾਡੀ ਮੰਜੀ ਠੋਕਣ ਨੂੰ, ਤੁਹਾਡੀ ਘਿੱਸੀ ਕਰਾਉਣ ਨੂੰ ਬੈਠਾ।
ਸਾਰੇ ਸਾਡੇ ਸੀਨੀਅਰ ਆਗੂ ਸਾਹਿਬ, ਵਰਕਰ ਸਾਹਿਬ, ਬਜ਼ੁਰਗੋ, ਭਰਾਓ, ਭੈਣੋ, ਨੌਜਵਾਨੋ, ਬੱਚਿਓ,
ਕੱਲੇ ਤਰਨਤਾਰਨ ਦੇ ਵੋਟਰ ਲੋਕ ਨਹੀਂ ਤੁਹਾਡੀ ਘਿੱਸੀ ਕਰਾਉਣਗੇ, ਪੂਰਾ ਪੰਜਾਬ ਤਿਆਰ ਬੈਠਾ, ਕਿਉਂਕਿ ਇਹ ਪਰਚਿਆਂ ਦੇ ਨਾਲ, ਇਹ ਡਰਾਬਿਆਂ ਦੇ ਨਾਲ ਹੁਣ ਅਕਾਲੀ ਦਲ ਨੂੰ ਤੁਸੀਂ ਰੋਕ ਨਹੀਂ ਸਕਦੇ।
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਆ ਗਿਆ, ਇਹ ਤੁਹਾਡੇ ਡੱਕਿਆ ਨਹੀਂ ਡੱਕਿਆ ਜਾਣਾ।
ਅੱਜ ਦੇ ਮੋਰਚੇ ਵਾਸਤੇ
ਅੱਜ ਹਾਲਾਤ ਇਹ ਨੇ ਕਿ ਤੁਸੀਂ ਤਰਨਤਾਰਨ ਨੂੰ ਤਾਲਿਬਾਨ ਬਣਾ ਕੇ ਰੱਖ ਦਿੱਤਾ ਗਿਆ।
ਸਾਨੂੰ ਸਾਰਿਆਂ ਨੂੰ ਧਰਮਾਂ ਦੇ ਵਾਸਤੇ
ਧੀਆਂ ਭੈਣਾਂ ਦੇ ਪਰਚੇ ਰੋਜ਼ ਅਕਾਲੀ ਦਲ ਦੇ ਆਗੂ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਖਤਮ ਹੋ ਗਿਆ, ਦੂਜੇ ਪਾਸੇ ਤੁਹਾਡੀ ਨੱਬੇ ਪਰਸੈਂਟ ਸਪੀਚ ਕੇਜਰੀਵਾਲ ਹੋਵੇ, ਭਗਵੰਤ ਮਾਨ ਹੋਵੇ, ਅਕਾਲੀ ਦਲ ਨੂੰ ਨਿੰਦਦੇ ਹੋ ਤੇ ਨੱਬੇ ਪਰਸੈਂਟ ਤੋਂ ਵੱਧ ਸੌ ਪਰਸੈਂਟ ਪਰਚੇ ਜਿਹੜੇ ਨੇ ਅਕਾਲੀ ਦਲ ਦੇ ਆਗੂ ਨੇ ਕੀਤੇ ਜਾ ਰਹੇ ਨੇ ਤੇ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਿਆ ਜਾਊਗਾ।
ਉਹਦਾ ਕਾਰਨ ਹੈ ਕਿ ਭਗਵੰਤ ਮਾਨ ਦੀ ਸਰਕਾਰ ਹੈ, ਆਪਣੀ ਹਾਰ ਨੂੰ ਪਤਾ ਲੈ ਕੇ ਬੁਖਲਾਹਟ ਦੇ ਵਿੱਚ ਆ ਗਈ। ਜਦੋਂ ਰਾਤ ਨੂੰ ਸੀਆਈਡੀ ਆ ਕੇ ਰਿਪੋਰਟ ਕਰਦੀ ਹੈ ਮੁੱਖ ਮੰਤਰੀ ਸਾਹਿਬ ਨੂੰ, ਮਾਨ ਨੂੰ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰੇਕ ਆਗੂ ਦੀ ਪਿੱਠ ਤੇ ਖੜੇ ਨੇ।